ਅੱਜ ਦਸਵੰਧ ਤੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਹੈ ਵੀ ਨਾ ਪਾਓ ਗੋਲਕਾਂ 'ਚ ਪੈਸੇ। ਇੰਜੀਨੀਅਰਿੰਗ ਕਾਲਜ ਸਾਡੇ ਮੋਹਾਲੀ 'ਚ ਵੀ ਨਹੀਂ ਹੈਗਾ, ਉਹ ਫਤਿਹਗੜ੍ਹ ਸਾਹਿਬ 'ਚ ਹੈ।
ਜੀ,
ਵਿਸ਼ਵ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਉਹ ਫਤਿਹਗੜ੍ਹ ਸਾਹਿਬ 'ਚ ਹੈ। ਕਿੰਨੇ ਹੀ ਮੈਡੀਕਲ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੀ ਹੈ, ਕਿੰਨੇ ਹੀ ਸਕੂਲ ਚਲਾ ਰਹੀ ਹੈ। ਇਹ ਗੁਰੂ ਘਰ ਦੀ ਗੋਲਕ ਹੈ, ਉਹਦੇ 'ਚੋਂ ਹੀ ਪੈਸੇ ਜਾ ਰਹੇ ਹੈ। ਵੀ ਜਿਸ ਦਿਨ ਮੈਂ ਜਾਣਾ ਉੱਥੋਂ ਲਾਈਵ ਕਰੋ ਜੀ ਮੇਰਾ, ਇਹ ਤਾਂ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਵਾਲੀ ਗੱਲ ਹੈ। ਦੋ ਹਜ਼ਾਰ ਚੌਦਾਂ ਤੋਂ aam aadmi party ਜਿਹੜੀ ਸਰਗਰਮ ਹੋਈ ਪੰਜਾਬ 'ਚ, ਉਸ ਤੋਂ ਤੋਂ ਹੀ ਜਿਹੜੀਆਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਪੰਜ ਸਾਲ ਦੂਜੀ ਸਰਕਾਰ ਦੇ ਲੰਘ ਗਏ, ਚਾਰ ਸਾਲ ਇਹਨਾਂ ਦੇ ਲੱਗ ਗਏ, ਅੱਗੇ ਸਾਬਤ ਕਰਕੇ ਦਿਖਾਓ।
ਹੂੰ।
ਇੱਕ ਗੁਰੂ ਨੂੰ ਮੰਨਣਾ ਸਿੱਖ ਕਦੇ ਬੇਅਦਬੀ ਕਰਾ ਦੂ, ਉਹ ਸੋਚ ਵੀ ਨਹੀਂ ਸਕਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਹਾਂ ਕੁਲਦੀਪ ਸਿੰਘ। ਅਸੀਂ ਸ਼੍ਰੋਮਣੀ akalidal ਦੇ ਮੋਹਾਲੀ ਤੋਂ ਹਲਕਾ ਇੰਚਾਰਜ ਮੁੱਖ ਸੇਵਾਦਾਰ ਸਰਦਾਰ ਪਰਮਿੰਦਰ ਸਿੰਘ ਸੋਹਾਣਾ ਜੀ ਨਾਲ ਅੱਜ ਜਿਹੜੀ ਹੈ ਪੰਜਾਬ ਦੇ ਮੌਜੂਦਾ ਭਖਦੇ ਮਸਲਿਆਂ ਤੇ ਗੱਲ ਕਰਾਂਗੇ ਤੇ ਸ਼੍ਰੋਮਣੀ akalidal ਦੀਆਂ ਜਿਹੜੀਆਂ ਪ੍ਰਾਪਤੀਆਂ, ਗਤੀਵਿਧੀਆਂ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਚਾਨਣਾ ਪਾਉਣਗੇ। ਸਤਿ ਸ਼੍ਰੀ ਅਕਾਲ ਪਰਮਿੰਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਜੀ, ਅੱਜ ਦੇ ਜਿਹੜੇ ਤੁਹਾਡਾ ਮਸਲਾ ਕੀ ਹੈ ਪੰਜਾਬ ਦਾ ਭਖਦੇ ਮਸਲੇ ਤੇ, ਉਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ। ਕੀ
ਦੇਖੋ, ਅੱਜ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਹੈ ਪਿਛਲੇ ਪਿਛਲੇ ਕਈ ਸਾਲਾਂ ਤੋਂ ਜਿਹੜੀਆਂ ਸਮੇਂ ਦੀਆਂ ਹੁਕਮਰਾਨ ਹੈ ਉਹ ਸਾਡੇ ਸਿੱਖ ਧਰਮ ਔਰ ਸਾਡੀਆਂ ਜਿਹੜੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ 'ਚ ਬੇਲੋੜੀ ਦਖਲਅੰਦਾਜ਼ੀ ਕਰਦੇ ਆ ਰਹੇ ਹੈ।
ਜੀ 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 ਜੀ, ਪੰਜਾਬ ਸਰਕਾਰ।
ਪੰਜਾਬ ਸਰਕਾਰ ਲਾ ਲਓ, ਸੈਂਟਰ ਦੀ ਸਰਕਾਰ ਲਾ ਲਓ, ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਨੂੰ ਵੱਖ ਕਰਤਾ, ਪੰਜਾਬ ਜਿਹੜੇ ਪੰਜਾਬ ਹੈ ਉਹ ਵੱਖ ਕਰਤਾ।
ਜੀ
ਇਸ ਕਰਕੇ ਪਟਨਾ ਸਾਹਿਬ ਦਾ ਤਖਤ ਸਾਤੋਂ ਅਲੱਗ ਕਰਤਾ, ਹਾਂਜੀ, ਹਜੂਰ ਸਾਹਿਬ ਵਾਲਾ ਤਖਤ ਉਹ ਅਲੱਗ ਕਰਤਾ।
ਜੀ ਹਾਂਜੀ ਜੀ।
ਸੋ ਇਸ ਕਰਕੇ ਜਿਹੜੀ ਉਹ ਬੇਲੋੜੀ ਦਖਲਅੰਦਾਜ਼ੀ ਦੇ ਤਹਿਤ ਹੁਣ ਇੱਕ ਨਵਾਂ ਕੰਮ, ਨਵਾਂ ਹੱਥਕੰਡਾ ਪੰਜਾਬ ਦੀ ਸਰਕਾਰ ਤਿੰਨ ਸੌ ਅਠਾਈ ਜਿਹੜੇ ਪਾਵਨ ਸਰੂਪ ਹੈ ਗੁਰੂ ਸਾਹਿਬ ਦੇ,
ਜੀ। ਜੀ
ਜਿਨ੍ਹਾਂ ਦੇ ਵਿੱਚ ਈਸਰ ਸਿੰਘ ਜੀ ਦੀ ਰਿਪੋਰਟ ਆ ਗਈ। ਰਿਪੋਰਟ ਤੋਂ ਬਾਅਦ ਉਹ ਬਿਲਕੁਲ ਕਲੀਅਰ ਹੋ ਗਿਆ ਕਿ ਜਿਹੜੇ ਇਹ ਸਰੂਪ ਸੀਗੇ ਉਹ ਗੁੰਮ ਨਹੀਂ ਹੋਏ।
ਜੀ ਹਾਂਜੀ।
ਉਹ ਜਿਹੜੇ ਸਰੂਪ ਉਹਨਾਂ ਦੀ ਜਿਹੜੀ ਭੇਟਾ ਬਣਦੀ ਸੀਗੀ ਉਹ ਉਸ ਸਮੇਂ ਦੇ ਜਿਹੜੇ ਕਰਮਚਾਰੀ ਉਹਨਾਂ ਨੇ ਆਪਣੀ ਜੇਬ 'ਚ ਪਾ ਲਈ, ਤੇ ਜਦੋਂ ਇਨਕੁਆਇਰੀ ਹੋਈ ਉਹਦੇ 'ਚ ਉਹਨਾਂ ਨੂੰ ਦੋਸ਼ੀ ਸਾਬਤ ਕਰਕੇ
ਜੀ ਜੀ ਜੀ
ਤੇ ਉਹਨਾਂ ਨੂੰ ਦੋਸ਼ੀ ਸਾਬਤ ਹੋਣ ਤੋਂ ਬਾਅਦ ਉਹਨਾਂ ਨੂੰ ਡਿਸਮਿਸ ਕਰਿਆ ਗਿਆ ਉਹਦੇ ਦੇ ਅਹੁਦਿਆਂ ਤੋਂ, ਤੇ ਉਹਨਾਂ ਨੂੰ ਜਿਹੜੀ ਸਜ਼ਾ ਬਣਦੀ ਸੀਗੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇਤੀ।
ਜੀ ਜੀ ਜੀ।
ਤੇ ਹੁਣ ਸਰਕਾਰ ਇੱਕ ਨਵੇਂ ਪੱਖ ਰਾਹੀਂ ਉਹਦੀ ਐਫ I R ਦਰਜ ਕਰੀ।
ਜੀ ਹਾਂਜੀ।
ਐਫ ਆਈ ਆਰ ਦਰਜ ਕਰਨ ਤੋਂ ਬਾਅਦ ਉਹ ਸਿੱਧਮ ਸਿੱਧਾ ਸਾਡੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦੇ ਸੰਵਿਧਾਨ ਚ ਲਾ ਲਓ, ਉਹ ਬੇਲੋੜੀ ਦਖਲਅੰਦਾਜ਼ੀ ਕਰਦੇ ਆ ਰਹੇ ਹੈ।
ਜੀ ਜੀ।
ਤੇ ਦੂਜੀ ਗੱਲ ਹੈ ਜਿਹੜੀ ਉਹ ਹੈਗੀ ਹੈ ਕਿ ਇੱਕ ਜਿਹੜਾ ਜਿਲਦਕਾਰ ਸੀਗਾ ਗੁਰੂ ਸਾਹਿਬ ਦੇ ਸਰੂਪਾਂ ਦਾ, ਉਹ ਜਸਪ੍ਰੀਤ ਸਿੰਘ ਹੈ।
ਜੀ ਜੀ, ਅੱਛਾ ਜੀ।
ਉਹਨੂੰ ਪਹਿਲਾਂ aam aadmi party ਨੇ ਪਲਾਨਿੰਗ ਬੋਰਡ ਅੰਮ੍ਰਿਤਸਰ ਸਾਹਿਬ ਦਾ ਚੇਅਰਮੈਨ ਲਾਇਆ, ਫਿਰ ਉਹਨੂੰ ਜ਼ਿਲ੍ਹੇ ਦਾ ਆਪ ਦਾ ਪ੍ਰਧਾਨ ਬਣਾਇਆ, ਤੇ ਉਹਦੇ ਬਾਅਦ ਜਦੋਂ ਕੌਂਸਲਰ ਦੀ ਚੋਣ ਹੋਈ, ਉਹਦੇ ਜਿਹੜਾ ਟਿਕਟਾਂ ਸਕਰੀਨਿੰਗ ਕਮੇਟੀ ਬਣਦੀ ਹੈ ਉਹਦਾ ਮੈਂਬਰ ਲਾਇਆ।
ਜੀ, ਅੱਛਾ ਜੀ। ਹਾਂਜੀ, ਜੀ
ਸੋ ਇੱਥੋਂ ਸਿੱਧਮ ਸਿੱਧਾ ਇਹ ਸਾਬਤ ਹੁੰਦਾ ਕਿ ਪਹਿਲੇ ਦਿਨ ਤੋਂ ਜਿਹੜੇ ਇਹ ਪਾਰਟੀ ਦੇ ਮਨਸੂਬੇ, ਦੇਖੋ ਇੱਕ ਉਹ ਪੰਜ ਨੰਬਰ ਦੋਸ਼ੀ ਹੈ ਹੁਣ ਐਫ ਆਈ ਆਰ 'ਚ, ਉਹਨੂੰ ਫੜਦੇ ਕਿਉਂ ਨਹੀਂ?
ਜੀ, ਹਾਂਜੀ। ਓਕੇ, ਉਹਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ।
ਨਹੀਂ ਕਰਿਆ, ਕਿਉਂ ਨਹੀਂ ਕਰ ਰਹੇ ਉਹਨੂੰ?
ਓਕੇ ਜੀ।
ਠੀਕ ਹੈ ਨਾ?
ਤੁਸੀਂ ਕੀ ਸਮਝਦੇ ਕੀ ਕਾਰਨ ਉਹਦੇ ਫਿਰ ਪਿੱਛੇ?
ਦੇਖੋ ਇਹਦੇ ਪਿੱਛੇ ਇਹੀ ਕਰਨਾ ਵੀ ਉਹ ਉਹ ਸਿੱਧਮ ਸਿੱਧਾ ਇਹ ਹੈ ਵੀ ਉਹਨੂੰ ਬਚਾ ਲਾਂਗੇ, ਬਾਕੀਆਂ ਨੂੰ ਅੰਦਰ ਟਪਾ ਦਈਏ, ਜਦੋਂ ਕਿ ਉਹ ਦੋਸ਼ੀ ਹੈ, ਉਹ ਜਿਲਦਕਾਰ ਹੈ।
ਜੀ ਜੀ ਜੀ।
ਇਹ ਹੈ ਵੀ
ਤੇ ਜਿਹੜਾ ਮੁੱਖ ਮੰਤਰੀ ਹੁਣ bhagwant mann ਜੀ ਨੇ ਪੰਦਰਾਂ ਜਨਵਰੀ ਦਾ ਦਿੱਤਾ ਹੋਇਆ ਕਿ ਵੀ ਮੈਂ ਉੱਥੇ ਚੱਲ ਕੇ ਜਾਊਂਗਾ, ਉਹ ਗੋਲਕ ਦੀ ਗੱਲ ਕਰਦੇ ਕਦੇ ਕੁਛ।
ਦੇਖੋ ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਜੀ
ਹਾਂਜੀ, ਗੁਰੂ ਸਾਹਿਬ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਔਰ ਦਸਵੰਧ ਕੱਢਦੇ ਰਹੋ।
ਹਾਂਜੀ, ਕੱਢਦੇ ਰਹੋ, ਜੀ।
ਤੇ ਅੱਜ ਦਸਵੰਧ ਤੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਵੀ ਨਾ ਪਾਓ ਗੋਲਕਾਂ 'ਚ ਪੈਸੇ।
ਜੀ।
ਉਹ ਭਲੇ ਮਾਨਸਾ, ਇੰਜੀਨੀਅਰਿੰਗ ਕਾਲਜ ਸਾਡੇ ਮੋਹਾਲੀ 'ਚ ਵੀ ਨਹੀਂ ਹੈਗਾ, ਉਹ ਫਤਿਹਗੜ੍ਹ ਸਾਹਿਬ 'ਚ ਹੈ, ਬਾਬਾ ਬੰਦਾ ਸਿੰਘ ਬਹਾਦਰ।
ਜੀ, ਜੀ ਹਾਂਜੀ।
ਠੀਕ ਹੈ ਨਾ? ਵਿਸ਼ਵ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਉਹ ਫਤਿਹਗੜ੍ਹ ਸਾਹਿਬ 'ਚ ਹੈ।
ਹਾਂਜੀ।
ਹੋਰ ਕਿੰਨੇ ਹੀ ਮੈਡੀਕਲ ਕਾਲਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੀ ਹੈ, ਕਿੰਨੇ ਹੀ ਸਕੂਲ ਚਲਾ ਰਹੀ ਹੈ।
ਜੀ।
ਉਹ ਜਿਹੜਾ ਗੁਰੂ ਦਾ ਇਹ ਗੁਰੂ ਘਰ ਦੀ ਗੋਲਕ ਹੈ, ਉਹਦੇ ਚੋਂ ਹੀ ਪੈਸੇ ਜਾ ਰਹੇ ਆ।
ਜੀ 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 ਜੀ
ਠੀਕ ਹੈ ਨਾ? ਤੇ ਇਹ ਸਿੱਧਮ ਸਿੱਧਾ ਦੂਜਾ ਵੀ ਜਿਸ ਦਿਨ ਮੈਂ ਜਾਣਾ ਉੱਥੋਂ ਲਾਈਵ ਕਰੋ ਜੀ ਮੇਰਾ, ਇਹ ਤਾਂ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਵਾਲੀ ਗੱਲ ਹੈ, ਕਿਉਂਕਿ ਤੁਹਾਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਤੁਹਾਡੀ ਪੇਸ਼ੀ ਹੈ।
ਜੀ।
ਤੁਸੀਂ ਹੁਣ ਜੇ ਜੱਜ ਕੋਲ ਜਾ ਕੇ ਕਹੋ ਵੀ ਮੇਰਾ ਉੱਥੇ ਕੈਮਰਾ ਲਾਓ ਜੀ, ਮੈਂ ਤਾਂ
ਮਤਲਬ ਉੱਥੇ ਉੱਥੇ ਮਤਲਬ ਤਲਬ ਕਰਿਆ ਤਾਂ ਉਹਦਾ ਮਤਲਬ ਉਸ ਤਰੀਕੇ ਨਾਲ ਜਾਣਾ ਚਾਹੀਦਾ।
ਹਾਂਜੀ ਤੁਹਾਨੂੰ ਤੁਹਾਨੂੰ ਬਹਿਸ ਕਰਨ ਲਈ ਨਹੀਂ ਉੱਥੇ ਸੱਦਿਆ, ਤੁਹਾਨੂੰ ਉੱਥੇ ਸੱਦਿਆ ਜਿਹੜੇ ਤੁਹਾਡੇ ਤੇ ਇਲਜ਼ਾਮ ਹੈ ਉਹਦਾ ਜਵਾਬ ਮੰਗਿਆ।
ਜੀ, ਜਵਾਬ ਮੰਗਿਆ।
ਠੀਕ ਹੈ, ਤੁਸੀਂ ਇੱਕ ਨਿਮਾਣੇ ਸਿੱਖ ਵਜੋਂ ਹੀ ਜਾਓਗੇ ਉੱਥੇ ਤਾਂ ਵੈਸੇ ਹੀ ਦੇਖੋ ਹਰੇਕ, ਭਾਵੇਂ ਉਹ ਗੁਰੂ ਦਾ ਸਿੱਖ ਵੀ ਨਹੀਂ, ਭਾਵੇਂ ਉਹ ਹਿੰਦੂ ਹੈ, ਮੁਸਲਿਮ ਹੈ, ਈਸਾਈ ਹੈ, ਉਹ ਸਾਰੇ ਉੱਥੇ ਬੜੇ ਸ਼ਰਧਾ ਤੇ ਸਤਿਕਾਰ ਨਾਲ ਜਾਂਦੇ ਆ ਨਤਮਸਤਕ ਹੋਣ ਦੇ ਲਈ।
ਜੀ ਹਾਂਜੀ ਹਾਂਜੀ, ਜੀ ਹਾਂਜੀ ਹਾਂਜੀ ਜੀ।
ਠੀਕ ਹੈ ਨਾ? ਤੇ ਇੱਕ ਪਾਸੇ ਹੰਕਾਰ 'ਚ ਬੋਲਣਾ ਵੀ ਮੈਂ ਜੀ ਉੱਥੇ ਜਾਊਂਗਾ, ਕੈਮਰੇ ਚਲਾਇਓ, ਇਹ ਕਰਿਓ, ਉਹ ਕਰਿਓ, ਇਹ ਸ਼ੋਭਾ ਨਹੀਂ ਦਿੰਦਾ ਮੁੱਖ ਮੰਤਰੀ ਸਾਹਿਬ ਨੂੰ।
ਜੀ
ਚਾਹੀਦਾ ਤਾਂ ਇਹ ਸੀਗਾ, ਕਹਿੰਦੇ ਮੈਂ ਅਸਤੀਫਾ ਦੇ ਕੇ ਮੈਂ ਉੱਥੇ ਪੇਸ਼ ਹੋਊਂਗਾ ਨਿਮਾਣੇ ਸਿੱਖ ਵਜੋਂ।
ਜੀ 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 ਜੀ
ਸੋ ਇਹ ਗੱਲਾਂ ਇਸ ਕਾਰਨ ਦੇਖੋ ਹਰੇਕ ਜਿਹੜਾ ਪੰਜਾਬੀ ਹੈ ਜਾਂ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ, ਉਹਦੇ ਹਿਰਦਿਆਂ 'ਚ ਠੇਸ ਪਹੁੰਚ ਰਹੀ ਹੈ ਇਹਨਾਂ ਗੱਲਾਂ ਕਰਕੇ, ਕਿਉਂਕਿ ਸਾਡੀ ਇੱਕ ਮਾਣ ਮਰਿਆਦਾ, ਸਾਡਾ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਜੀ।
ਹਰੇਕ ਸਿੱਖ ਦਾ ਜਿਹੜਾ ਸਿਰ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਝੁਕ ਜਾਂਦਾ, ਠੀਕ ਹੈ ਨਾ।
ਜੀ ਜੀ
ਚਾਹੀਦਾ ਇਹ ਹੈ ਜੇ ਨਿਮਾਣੇ ਸਿੱਖ ਵਜੋਂ ਜਾਣਾ ਤਾਂ ਉੱਥੇ ਖੜ੍ਹ ਜਾਓ ਜਾ ਕੇ, ਹਾਂ ਵੀ ਦੱਸੋ ਸਾਡੀ jathedar ਸਾਹਿਬ ਨੂੰ ਪੁੱਛਣ, ਕਿਉਂਕਿ ਉਹ ਅਕਾਲ ਤਖਤ jathedar ਸਾਹਿਬ ਦਾ ਤਖਤ ਨਹੀਂ ਹੈ, ਉਹ ਗੁਰੂ ਦਾ ਬਖਸ਼ਿੰਦ ਤਖਤ ਹੈ,
ਜੀ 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 ਸਰਵਉੱਚ ਸੰਸਥਾ ਦਾ।
ਸਾਡਾ ਸਭ ਉੱਚ ਸਥਾਨ ਹੈ।
ਜੀ
ਤੇ ਉਹ ਉੱਥੇ ਜਾ ਕੇ ਦੇਖੋ ਸਾਰੇ ਹੀ ਗਏ ਆ, ਬਹੁਤ ਬਾਦਲ ਸਾਹਿਬ ਨੂੰ ਵੀ ਉੱਥੇ ਬੁਲਾਇਆ ਗਿਆ, ਉਹ ਤੋਂ ਪਹਿਲਾਂ ਬਰਨਾਲਾ ਸਾਹਿਬ ਵੀ ਗਏ, ਬੂਟਾ ਸਿੰਘ ਜੀ ਵੀ ਗਏ, ਗਿਆਨੀ ਜੈਲ ਸਿੰਘ ਜੀ ਵੀ ਗਏ, ਹਾਂਜੀ ਹੋਰ
ਹਾਂਜੀ, ਮਤਲਬ ਜਿਹਨੂੰ ਜਿਹਨੂੰ ਜਦੋਂ ਜਦੋਂ ਬੁਲਾਇਆ ਉਹਨਾਂ ਨੇ ਉੱਥੇ ਜਾ ਕੇ ਆਪਣੀ ਜੋ ਵੀ ਉਹਦਾ ਜਵਾਬ ਦਿੱਤਾ, ਉਹਦੀ
ਹਾਂ ਆਪਣੀ ਜਵਾਬ ਦਿੱਤਾ। ਤੇ ਉਹ ਤੋਂ ਬਾਅਦ ਜਿਹਨੂੰ ਜੋ ਸਜ਼ਾ ਲੱਗੀ ਉਹਨੇ ਉਹ ਸਜ਼ਾ ਪੂਰੀ ਪੂਰੀ ਕਰੀ।
ਭੁਗਤੀ, ਉਹ ਪੂਰੀ ਕਰੀ। ਜੀ
ਸੋ ਇਸ ਕਰਕੇ ਇਹ ਹੈ ਵੀ ਸ਼੍ਰੋਮਣੀ akalidal ਇਸ ਗੱਲ ਦਾ ਖੰਡਨ ਕਰਦਾ ਕਿ ਜਿਹੜੀਆਂ ਆਪ ਮੁਹਾਰੇ ਗੱਲਾਂ ਇਹ ਕਰਦੇ ਆ ਰਹੇ ਹੈ, ਇਹ ਨਾ ਤਾਂ ਇਹਨਾਂ ਨੂੰ ਧਰਮ ਤੱਕ ਹੈ, ਕਿਉਂਕਿ ਦੋ ਹਜ਼ਾਰ ਚੌਦਾਂ ਤੋਂ aam aadmi party ਜਿਹੜੀ ਸਰਗਰਮ ਹੋਈ ਪੰਜਾਬ 'ਚ, ਉਸ ਤੋਂ ਤੋਂ ਹੀ ਜਿਹੜੀਆਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ।
ਜੀ ਜੀ
ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦਾ ਨਰੇਸ਼ ਯਾਦਵ ਜਿਹੜਾ ਐਮ ਐਲ ਏ ਦਿੱਲੀ ਤੋਂ,
ਜੀ ਜੀ
ਉਹਨੂੰ ਦੋਸ਼ੀ ਸਾਬਤ ਹੋਇਆ, ਉਹਨੂੰ ਸਜ਼ਾ ਹੋਈ। ਉਹਦੇ ਵਕੀਲ ਕੌਣ ਸੀਗੇ? ਹਰਜੋਤ ਬੈਂਸ, ਹਰਪਾਲ ਚੀਮਾ, ਦੋਨੋਂ ਕੈਬਨਿਟ ਵਜ਼ੀਰ, ਠੀਕ ਹੈ ਨਾ। ਇਸ ਕਰਕੇ
ਪਰ ਇਹ ਜਿਹੜੀ ਮਸਲਾ ਚੱਲਦਾ ਰਿਹਾ, ਇਹ ਜਿਹੜੇ ਇਹ ਕਹਿ ਰਹੇ ਆ ਕਿ ਬੇਅਦਬੀਆਂ ਜਿਹੜੀਆਂ ਸ਼੍ਰੋਮਣੀ akalidal ਦੇ ਟਾਈਮ ਤੋਂ ਸ਼ੁਰੂ ਹੋਈਆਂ।
ਦੇਖੋ ਪੰਜ ਸਾਲ ਦੂਜੀ ਸਰਕਾਰ ਦੇ ਲੰਘ ਗਏ, ਚਾਰ ਸਾਲ ਇਹਨਾਂ ਦੇ ਲੱਗ ਗਏ, ਤਾਂ ਸਾਬਤ ਕਰਕੇ ਦਿਖਾਓ।
ਹੂੰ
ਇੱਕ ਗੁਰੂ ਨੂੰ ਮੰਨਣਾ ਸਿੱਖ ਕਦੇ ਬੇਅਦਬੀ ਕਰਾ ਦੂਗਾ? ਸੋਚ ਵੀ ਨਹੀਂ ਸਕਦਾ।
ਹੂੰ ਹੂੰ
ਬਾਦਲ ਸਾਹਿਬ ਦੇ ਘਰੇ ਚੰਡੀਗੜ੍ਹ ਵੀ, ਬਾਦਲ ਪਿੰਡ ਵੀ, ਦਿੱਲੀ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਕਿਸੇ ਦੇ ਨਹੀਂ ਹੋਊਗਾ, ਮੇਰੇ ਘਰ ਵੀ ਨਹੀਂ ਹੈਗਾ ਉਹ।
ਹੂੰ ਬਿਲਕੁਲ ਜੀ।
ਸੋ ਇਸ ਕਰਕੇ ਕਹਿਣਾ ਬਹੁਤ ਸੌਖਾ, ਇਲਜ਼ਾਮ ਲਾਉਣੇ ਬਹੁਤ ਕਿਸੇ ਦੇ ਸੌਖੇ ਹੈ, ਪਰ ਉਹਨਾਂ ਇਲਜ਼ਾਮਾਂ ਦੀ ਪੂਰਤੀ ਕਰਨਾ, ਉਹਨਾਂ ਇਲਜ਼ਾਮਾਂ ਨੂੰ ਸਾਬਤ ਕਰਨਾ, ਇਹ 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 ਨਹੀਂ, ਇਹ ਕਰਨਾ ਚਾਹੀਦਾ ਸੀਗਾ।
ਜੀ ਜੀ
ਹੁਣ ਚਾਰ ਸਾਲ ਸਰਕਾਰ ਨੂੰ ਹੋ ਗਏ, ਹੁਣ ਤਾਂ ਇਹਨਾਂ ਦੀ ਸਰਕਾਰ ਹੈ, ਇਹਨਾਂ ਦਾ ਡੀਜੀਪੀ ਹੈ, ਇਹਨਾਂ ਕੋਲ ਪਾਵਰ ਹੈ, ਇਹਨਾਂ ਕੋਲ ਵਿਜੀਲੈਂਸ ਹੈ, ਹਾਂਜੀ, ਇਹ ਜੋ ਮਰਜ਼ੀ ਕਾਰਵਾਈ, ਇੰਟੈਲੀਜੈਂਸ ਇਹਨਾਂ ਕੋਲ ਹੈ, ਕਿਉਂ ਨਹੀਂ ਹੋਈ ਕਾਰਵਾਈ ਫਿਰ?
ਹਾਂਜੀ, ਜੀ ਜੀ ਜੀ।
ਇਹ
ਤੇ ਹੁਣ ਜਿਹੜਾ jathedar ਸਾਹਿਬ ਨੇ ਪੰਦਰਾਂ ਜਨਵਰੀ ਦਾ ਜਿਹੜਾ ਟਾਈਮ ਦਿੱਤਾ ਹੋਇਆ, ਤੇ ਉਹ ਉਸ ਉਹਦੇ ਉਹ ਤਾਂ ਕਾਇਮ ਹੀ ਹੈ, ਉਹ ਤਾਂ ਚੱਲੇਗਾ ਜਾਂ ਕੋਈ ਸ਼੍ਰੋਮਣੀ akalidal ਉਹਦੇ ਬਾਰੇ ਕੋਈ ਕੋਈ
ਨਹੀਂ? ਸਾਡਾ ਦੇਖੋ akaltakhtsahib ਦਾ ਆਪਣਾ ਫੈਸਲਾ, ਅਕਾਲ ਤਖਤ ਸਾਹਿਬ ਦੀ ਆਪਣੀ ਮਾਣ ਮਰਿਆਦਾ, jathedar ਸਾਹਿਬ ਨੇ ਇਹਨਾਂ ਨੂੰ ਤਲਬ ਕਰਿਆ, ਜਾਣਗੇ jathedar ਸਾਹਿਬ ਜਾਣਨ, ਇਹ ਜਾਣਨ।
ਜੀ ਜੀ
ਅਸੀਂ ਤਾਂ ਉਹਨਾਂ ਦੀ ਮਾਣ ਮਰਿਆਦਾ ਕਾਇਮ ਰੱਖਣ ਦੇ ਲਈ ਦੁਹਾਈ ਦੇ ਰਹੇ ਹਾਂ ਕਿ ਵੀ ਐਦਾਂ ਨਾ ਬੋਲੋ ਅਕਾਲ ਤਖਤ ਸਾਹਿਬ ਬਾਰੇ, ਐਨਾ ਐਦਾਂ ਨਾ ਬੋਲੋ ਗੋਲਕਾਂ ਬਾਰੇ, ਇਹ ਇਹ ਜਾਓ,
ਜੀ ਜੀ ਮਤਲਬ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਬਣ ਕੇ ਜਾਓ। ਤੁਹਾਡਾ ਸੰਦੇਸ਼ ਇਹ ਹੈ ਕਿ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਬਣ ਕੇ ਜਾਣਾ ਚਾਹੀਦਾ, ਨਾ ਕਿ ਕਿ
ਨਾ ਕਿ ਬਤੌਰ ਮੁੱਖ ਮੰਤਰੀ ਜਾਣ, ਠੀਕ ਹੈ, ਬਤੌਰ bhagwant mann ਜਾਣ, ਬਤੌਰ ਮੁੱਖ ਮੰਤਰੀ ਨਾ ਜਾਣ।
ਹਾਂ ਮਤਲਬ ਹਾਂਜੀ ਜੀ ਜੀ।
ਜੀ
ਸੋ ਇਹ ਸੀ ਪਰਵਿੰਦਰ ਸਿੰਘ ਸੋਹਾਣਾ, ਸ਼੍ਰੋਮਣੀ akalidal ਮੋਹਾਲੀ ਤੋਂ ਹਲਕਾ ਇੰਚਾਰਜ। ਇਹਨਾਂ ਨੇ ਬੜੇ ਵਧੀਆ ਢੰਗ ਨਾਲ ਜਿਹੜਾ ਮਸਲਾ ਭਖਦਾ ਮਸਲਾ ਉਹਨੂੰ ਪੇਸ਼ ਕੀਤਾ ਕਿ ਮੁੱਖ ਮੰਤਰੀ ਪੰਜਾਬ ਨੂੰ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਬਣ ਕੇ ਜਾਣਾ ਚਾਹੀਦਾ, bhagwant mann ਬਣ ਕੇ ਜਾਣਾ ਚਾਹੀਦਾ, ਨਾ ਕਿ ਕਿਸੇ ਉੱਚ ਉਹਦੇ ਨਾਲ ਨਹੀਂ ਜਾਣਾ ਚਾਹੀਦਾ ਆਪਣੇ ਤਰੀਕੇ ਨਾਲ।
ਮੁੱਖ ਮੰਤਰੀ।
ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।